ਜ਼ਿਲ੍ਹਾ ਤਰਨਤਾਰਨ ਦੇ ਪਿੰਡ ਵਾਂ ਤਾਰਾ ਸਿੰਘ ਵਿਖੇ BSF ਅਤੇ ਪੰਜਾਬ ਪੁਲਿਸ ਨੂੰ ਗੁਪਤ ਸੂਚਨਾ ਮਿਲੀ। ਸੂਚਨਾ ਮਿਲਣ ਤੇ ਪੁਲਿਸ ਪਾਰਟੀ 103 BSF Amarkot ਸਮੇਤ ਮੌਕੇ ਤੇ ਪਹੁੰਚ ਗਈ ਅਤੇ 498 ਗ੍ਰਾਮ ਹੈਰੋਇਨ ਦੇ ਇੱਕ ਪੈਕਟ ਸਮੇਤ DJI Mavic Classic 3 drone ਬਰਾਮਦ ਕੀਤਾ, ਜਿਸ ਸਬੰਧੀ ਵੱਖ-ਵੱਖ ਧਾਰਾਵਾਂ ਤਹਿਤ ਥਾਣਾ ਖਾਲੜਾ ਵਿਖੇ ਮੁਕੱਦਮਾ ਦਰਜ ਕਰਕੇ ਪੁਲਿਸ ਡਰੋਨ ਗਤੀਵਿਧੀਆਂ ਵਿੱਚ ਸ਼ਾਮਲ ਦੋਸ਼ੀਆਂ ਦਾ ਪਤਾ ਲਗਾਉਣ ਲਈ ਖੁਫੀਆ ਤੇ ਵਿਗਿਆਨਕ ਜਾਂਚ ਕਰ ਰਹੀ ਹੈ। ਇਸ ਮੌਕੇ ਤੇ DSP Preetinder Singh Bhikhiwind ਦਾ ਕੀ ਹੈ ਕਹਿਣਾ, ਤੁਸੀਂ ਵੀ ਸੁਣੋ। ਵਿਸ਼ੇਸ਼ ਰਿਪੋਰਟ ਲਾਡਾ ਕੰਡਾ।
ਦੇਖੋ, ਬਾਰਡਰ ਤੇ ਜਿਹੜੀ ਦਿਨ ਪ੍ਰਤੀ ਦਿਨ ਜਿਹੜੀ ਆ ਸਖਤਾਈ ਆ, ਉਹ ਮਾਨਯੋਗ DGP ਸਾਹਿਬ ਸ੍ਰੀ ਗੌਰਵ ਯਾਦਵ IPS, Shri Ashwani Kapoor SSP Tarn Taran, ਇਹਨਾਂ ਦੀਆਂ ਹਦਾਇਤਾਂ ਤੇ ਜਿਹੜੀ ਆ ਉਹ ਬਾਰਡਰ ਦੇ ਉੱਤੇ ਕਾਫੀ ਸਖਤਾਈ ਜਿਹੜੀ ਆ ਵਧਾਈ ਗਈ ਹੈ। ਉਹਦਾ ਨਤੀਜਾ ਹੋ ਰਿਹਾ ਕਿ ਨਿੱਤ ਜਿਹੜੀਆਂ ਬਰਾਮਦਗੀਆਂ ਹੋ ਰਹੀਆਂ ਨੇ। ਸੋ ਜਿੱਥੇ ਕੱਲ੍ਹ ਇੱਕ Khemkaran ਦੇ ਵਿੱਚ ਜਿਹੜੀ ਬਰਾਮਦਗੀ ਹੋਈ ਸੀ, ਇੱਕ ਜਿਹੜੀ ਬੋਤਲ ਮਿਲੀ ਸੀ ਤੇ ਨਾਲ ਜਿਹੜੀ 500 ਗ੍ਰਾਮ ਦੇ ਕਰੀਬ ਹੈਰੋਇਨ ਬਰਾਮਦ ਹੋਈ ਸੀ, ਉਸੇ ਲੜੀ ਦੇ ਵਿੱਚ ਅੱਜ ਜਿਹੜੀ ਥਾਣੇ ਖਾਲੜਾ ਪੁਲਿਸ ਨੂੰ ਵੀ ਜਿਹੜੀ ਸਫਲਤਾ ਹਾਸਲ ਹੋਈ ਹੈ। ਤੇ ਇੱਕ ਜਿਹੜਾ ਸਾਂਝਾ ਸਰਚ ਆਪਰੇਸ਼ਨ ਹੈ BSF ਤੇ ਪੰਜਾਬ ਪੁਲਿਸ ਵੱਲੋਂ ਚਲਾਇਆ ਗਿਆ ਹੈ। ਜਿਹੜੀ ਇੱਕ ਇਨਫੋਰਮੇਸ਼ਨ ਆਈ ਕਿ ਇੱਕ ਡਰੋਨ ਉਹਦੇ ਨਾਲ ਕੋਈ ਅਵੈਧ ਚੀਜ਼ ਜਿਹੜੀ ਆ ਉਹ ਡਿੱਗੀ ਪਈ ਹੈ। ਜਦੋਂ ਜਾ ਕੇ ਉਹਨੂੰ ਸਾਂਝੇ ਸਰਚ ਆਪਰੇਸ਼ਨ ਦੌਰਾਨ ਚੈੱਕ ਕੀਤਾ ਗਿਆ ਤੇ ਬਲਜੀਤ ਸਿੰਘ ਸਨ of Gurcharan Singh, ਜਿਹੜੇ Wan tara ਸਿੰਘ ਦੇ ਰਹਿਣ ਵਾਲੇ ਨੇ, ਇਹਦੇ ਖੇਤਾਂ ਦੇ ਵਿੱਚੋਂ ਇੱਕ ਡਰੋਨ ਜਿਹੜਾ DJI Mavic 3 Classic ਤੇ ਨਾਲ 498 ਗ੍ਰਾਮ ਜਿਹੜੀ ਆ ਹੈਰੋਇਨ ਰਿਕਵਰ ਹੋਈ। ਜੇ ਇਹਨੂੰ ਪੈਕਿੰਗ ਮਟੀਰੀਅਲ ਦੀ ਗੱਲ ਕਰੀਏ ਤੇ 564 ਗ੍ਰਾਮ ਸੀ। ਸੋ ਇਸ ਸੰਬੰਧੀ ਇਹਨੂੰ ਜਿਹੜੀ ਇਹਦੀ ਪ੍ਰੋਪਰ ਵੀਡੀਓਗ੍ਰਾਫੀ ਕਰਕੇ ਇਹਦੀ ਜਿਹੜੀ ਆ FIR number 98 dated 31/7/24 under section 21C, 10, 11, 12 aircraft act ਥਾਣਾ ਖਾਲੜਾ ਵਿਖੇ ਦਰਜ ਰਜਿਸਟਰ ਕਰ ਲਿਆ। ਇਹਦੀ ਹਰ ਇੱਕ ਟੈਕਨੀਕਲ ਤਫਤੀਸ਼ ਜਿਹੜੀ ਆ ਤਰੀਕਿਆਂ ਦੇ ਨਾਲ ਤਫਤੀਸ਼ ਕੀਤੀ ਜਾਊਗੀ। ਮੈਂ ਹਰੇਕ ਵਾਰੀ ਕਹਿੰਦਾ ਹੁੰਦਾ ਕਿ ਜਿਹੜੇ ਇਸ ਕੰਮ ਦੇ ਵਿੱਚ ਇਨਵੋਲਵ ਨੇ, ਉਹ ਇਸ ਧੰਦਿਆਂ ਦੇ ਵਿੱਚੋਂ ਬਾਜ਼ ਆ ਜਾਣ, ਨਹੀਂ ਤਾਂ ਉਹ ਫੜੇ ਜਾਣਗੇ। ਆਪਾਂ ਦੇਖ ਰਿਹਾ ਵੀ ਨਿੱਤ ਕਦੇ ਖਾਲੜੇ ਥਾਣੇ 'ਚ, ਕਦੇ Khemkaran 'ਚ, ਕਦੇ ਵਲਟੋਹੇ ਥਾਣੇ ਦੇ ਵਿੱਚ, ਕਦੇ ਭਿੱਖੀਵਿੰਡ ਥਾਣੇ ਦੇ ਵਿੱਚ ਇਹ ਜਿਹੜੇ ਸਮਗਲਰ ਆ, ਇਹ ਫੜੇ ਜਾਂਦੇ ਨੇ। ਤੇ ਜਿੱਥੇ ਜਿੱਥੇ ਫੜੇ ਵੀ ਜਾਂਦੇ ਨੇ ਤੇ ਇਹਨਾਂ ਦੀ ਜਿਹੜੀ ਅਵੈਧ ਜਾਇਦਾਦ ਆ, ਉਹ ਵੀ ਅਸੀਂ ਜ਼ਬਤ ਕਰਾ ਰਹੇ ਹਾਂ। ਸੋ ਇਹਨਾਂ ਧੰਦਿਆਂ ਦੇ ਵਿੱਚ ਕੁਝ ਨਹੀਂ ਰੱਖਿਆ। ਆਪਣੀ ਨੇਕ ਨਮਾਈ ਜਿਹੜੀ ਕਮਾਈ ਵੱਲ ਧਿਆਨ ਦਿਓ ਤੇ ਪਾਕਿਸਤਾਨ ਦੇ ਏਜੰਟ ਨਾ ਬਣੋ। ਆਪਣੇ ਦੇਸ਼ ਨਾਲ, ਆਪਣੇ ਪੰਜਾਬ ਨਾਲ, ਆਪਣੇ ਪੰਜਾਬੀਆਂ ਨਾਲ ਧੋਖਾ ਨਾ ਕਮਾਓ।
ਆਪਣੀ ਜਿਹੜੀ ਅਸਲ ਜ਼ਿੰਦਗੀ, ਆਪਣੇ ਅਸਲ ਕਿਰਤ ਆ, ਉਹਦੇ ਵੱਲ ਧਿਆਨ ਦਿਓ। ਤੇ ਆਮ ਲੋਕਾਂ ਦਾ ਜਿੱਥੇ ਮੈਂ ਉਹਨਾਂ ਦਾ ਧੰਨਵਾਦ ਵੀ ਕਰਦਾ ਕਿ ਸਾਨੂੰ ਕਾਫੀ ਇਨਫੋਰਮੇਸ਼ਨ ਜਿਹੜੀ ਆ ਉਹ ਸ਼ੇਅਰ ਹੋਣੀ ਸ਼ੁਰੂ ਹੋ ਗਈ ਹੈ ਤੇ ਨਾਲ ਦੀ ਨਾਲ ਡੀਜੀਪੀ ਸਾਹਿਬ ਪੰਜਾਬ ਵੱਲੋਂ ਉਹਨਾਂ ਨੂੰ ਨਗਦ ਇਨਾਮ ਵੀ ਦਿੱਤੇ ਜਾ ਰਹੇ ਨੇ। ਸੋ ਉਹਨਾਂ ਦਾ ਨਾਮ ਵੀ ਅਸੀਂ ਗੁਪਤ ਰੱਖਦੇ ਹਾਂ ਤੇ ਇਨਾਮ ਵੀ ਦਵਾਉਂਦੇ ਹਾਂ, ਤਾਂ ਕਿ ਜਿਹੜੀਆਂ ਇਹਨਾਂ ਕਾਲੀਆਂ ਭੇਡਾਂ ਦੀਆਂ ਜਿਹੜੀਆਂ ਚਾਲਾਂ ਨੇ, ਇਹਨਾਂ ਨੂੰ ਅਸੀਂ ਅਸਫਲ ਕਰ ਸਕੀਏ। ਸੋ ਬਾਰਡਰ ਤੇ ਜਿੱਥੇ ਇਕਵਿਪਮੈਂਟ ਲੱਗੇ ਆ, ਉੱਥੇ ਫਸਟ ਡਿਫੈਂਸ ਲਾਈਨ ਤੇ ਬੀਐਸਐਫ ਆ ਤੇ ਸੈਕੰਡ ਡਿਫੈਂਸ ਲਾਈਨ ਤੇ ਪੰਜਾਬ ਪੁਲਿਸ ਪੂਰੀ ਤਰ੍ਹਾਂ ਚੁਕੰਨੀ ਤੇ ਚੁਸਤ ਆ, ਦਰੁਸਤ ਆ ਤੇ ਜਿਹੜੀ ਸਾਂਝੀਵਾਲਤਾ ਦਾ ਨਤੀਜਾ ਹੈ ਕਿ ਰੋਜ਼ਾਨਾ ਬਰਾਮਦਗੀਆਂ ਹੋ ਰਹੀਆਂ।